ਸ਼ੋਮੀ ਕਲੈਦਲ ਅੰਮ੍ਰਿਤਸਰ ਪ੍ਰਧਾਨ ਨੇ 15 ਅਗਸਤ ਦੇ ਰੋਸ ਮਾਰਚ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਇਸ ਮੌਕੇ ਉਹਨਾਂ ਨੇ ਕਿਹਾ ਕਿ 15 ਅਗਸਤ ਨੂੰ ਭਾਰਤ ਆਜ਼ਾਦੀ ਦਿਵਸ ਵਜੋਂ ਮਨਾਉਂਦਾ ਹੈ ਪਰ ਸਾਡੇ ਲਈ ਇਹ ਦਿਨ ਆਜ਼ਾਦੀ ਦਾ ਦਿਨ ਨਹੀਂ ਬਲਕਿ ਇੱਕ ਗੁਲਾਮੀ ਤੋਂ ਨਿਕਲ ਕੇ ਦੂਜੀ ਗੁਲਾਮੀ ਲੈਣ ਵਾਲਾ ਦਿਨ ਸੀ ਸਿੱਖਾਂ ਨੇ ਆਜ਼ਾਦੀ ਦੇ ਸੰਘਰਸ਼ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਪੰਜਾਬ ਨੂੰ ਵੰਡ ਦਾ ਦੁੱਖ ਝੱਲਣਾ ਪਿਆ ਸਿੱਖ ਅੱਜ ਵੀ ਆਪਣੇ ਗੁਰਦੁਆਰਾ ਸਹਿਬਾਨਾਂ ਵਿੱਚ ਦਰਸ਼ਨ ਦੀਦਾਰਾਂ ਲਈ ਨਹੀਂ ਜਾ ਸਕਦੇ ਉਹਨਾਂ ਕਹਿ ਕਿ ਸਿੱਖਾਂ ਨਾਲ ਉਸ ਸਮੇਂ ਵੀ ਅਨਿਆਂ ਕੀਤਾ ਗਿਆ ਸੀ ਤੇ ਹੁਣ ਵੀ ਸਿੱਖਾਂ ਨੂੰ ਭਾਰਤ ਵੱਲੋਂ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਉਹਨਾਂ ਕਹੇ ਕਿ ਪਿਛਲੇ ਲੰਮੇ ਸਮੇਂ ਤੋਂ ਸਾਡੀ ਪਾਰਟੀ ਸਿੱਖਾਂ ਦੀ ਆਵਾਜ਼ ਭਾਰਤ ਦੀ ਸੰਸਦ ਵਿੱਚ ਉਠਾਉਣ ਲਈ ਸੰਘਰਸ਼ ਕਰ ਰਹੀ ਹੈ ਪਰ ਸਿੱਖ ਭਰਾ ਪਤਾ ਨਹੀਂ ਕਿਉਂ ਸਰਕਾਰਾਂ ਦੀਆਂ ਬੁਰੀਆਂ ਨੀਤੀਆਂ ਦਾ ਸ਼ਿਕਾਰ ਹੋ ਕੇ ਸਾਡਾ ਸਾਥ ਦੇਣ ਦੀ ਬਜਾਏ ਸਿੱਖਾਂ ਖਿਲਾਫ ਕਾਰਵਾਈਆਂ ਕਰਨ ਵਾਲੀ ਸਰਕਾਰ ਦੇ ਹੱਕ ਵਿੱਚ ਹੁੰਦੇ ਹਨ। 1947 ਦੇ ਵਿੱਚ ਜਿਹੜੇ ਸਾਨੂੰ ਕਹਿੰਦੇ ਆ ਆਜ਼ਾਦੀ ਮਿਲ ਗਈ ਹੈ ਉਹਦੇ ਵਿੱਚ ਸਿੱਖਾਂ ਨੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਕੀਤੀਆਂ ਪਰ ਮੈਨੂੰ ਪਤਾ ਨਹੀਂ ਕਿ ਜੇ ਸਿੱਖ ਹਿੰਦੂਆਂ ਨੂੰ ਤੇ ਮੁਸਲਮਾਨਾਂ ਨੂੰ ਆਜ਼ਾਦੀ ਦਵਾਸਾ ਦੇ ਹੈ ਤੇ ਜਦੋਂ ਸਵਾਲ ਸਿੱਖਾਂ ਦੀ ਇੱਜ਼ਾਤੀ ਦਾ ਹੁੰਦਾ ਹੈ ਉਹ ਤੋਂ ਫੇਰ ਵੋਟ ਹੀ ਨਹੀਂ ਪਾਉਂਦੇ ਹੁਣ ਦੇਖੋ ਇਸ ਸਾਲ 40 ਸਾਲ ਹੋ ਗਏ ਐ ਕੱਲੋਂ ਕਾਰਾ ਜੇਤੋ ਸਾਡੀ ਨਾਸਨ ਕੋਸ਼ਿਸ਼ ਕਰਤੀ ਇੰਤੂਪੁਤ ਨੇ ਇੰਦਰਾ ਘਾਤੀ ਤੇ ਕਾਂਗਰਸ ਨੇ ਤੇ ਭਾਜਪਾ ਦੇ ਆਗੂ ਵਾਜਪਾਈ ਨੇ ਕਿਹਾ ਕਿ ਇੰਦਰਾ ਘਾਤੀ ਸਾਡੇ ਜੁੜਾ ਪਤਾ ਤੇ ਵਾਣੀ ਨੇ ਕਿਹਾ ਕਿ ਇਹ 6 ਮਹੀਨੇ ਪਹਿਲਾਂ ਹੋਣਾ ਚਾਹੀਦਾ ਸੀ ਪਰ 3 ਜੋਨ ਨੂੰ ਜੰਨੂ ਕਾਰਾ ਦੇ ਸਸੇ ਬਣੋਦੇ ਆ ਪਰ 4 ਜੋਨ ਨੂੰ ਜਿੱਦਣ ਮੋਟਾ ਪਈ ਹੈ ਸਿੱਖਾ ਨੇ ਕਾਂਗਰਸ ਨੂੰ ਮੋਟਾ ਪਾਤੀਆਂ ਸੱਤ ਮੈਂਬਰ ਕਾਂਗਰਸ ਨੇ ਸਿੱਖ ਪਾਰਟ ਨੇ ਪਾਰਲੀਮੈਂਟ ਦੇ ਵਿੱਚ ਭੇਜਤੇ ਤੇ ਸਾਡੀ ਪਾਰਟੀ ਵੀ ਖੜੀ ਸੀ ਸਾਰੀਆਂ ਸੀਟਾਂ ਤੇ ਸਵਾਇ ਤਰ ਤਰ ਟੋ ਤੇ ਸਾਡੀ ਪਾਰਟੀ ਨੂੰ ਠਿਸ ਕਰਤਾ ਸੋ ਮੈਨੂੰ ਅਜੇ ਤੱਕ ਸਮਝ ਨਹੀਂ ਆਈ ਕਿ ਸਿੱਖੋਂਕ ਦਾ ਕਿਹੜੇ ਵੇਲੇ ਰੋਂ ਆਪਣੀ ਆਜ਼ਾਦੀ ਵਧਾਉਗਾ ਜੋ ਕਰਕੇ ਅੱਜ ਜਿਹੜੇ ਅਸੀਂ ਜਿਉਂਦੇ ਐ ਜਿਹੜੇ ਇੰਡਵਟ ਹੈ ਇੰਡੀਆ 'ਚ ਹੈ ਉਹ ਅਸੀਂ ਇਤੂ ਦੇ ਨਾਮ ਹੈ ਜਿਹੜੇ ਅਸੀਂ ਪਾਕਿਸਤਾਨ ਦੇ ਵਿੱਚ ਹੈ ਉਹ ਅਸੀਂ ਮੁਸਲਮਾਨ ਦੇ ਗੁਲਾਮ ਹੈ ਤਾਂ ਫੇਰ ਜੇ ਇੰਨੀ ਸਮਝ ਹੀ ਨਹੀਂ ਜੀ ਸ਼ੇਦੂਆ ਨੂੰ ਤੇ ਮੁਸਲਮਾਨਾਂ ਨੂੰ 47 ਦੇ ਵਿੱਚ ਦੱਤੀ ਬਾਤੀ ਕਿ ਆਪ ਗੁਲਾਮੀ ਹਾਸਲ ਕਰਨੀ ਫੇਰ ਆਪੀ ਜਾਣਦੇ ਸਿੱਖਾਂ ਕਦੋਂ ਆਪਣੀ ਜ਼ਾਤੀ ਦੀ ਗੱਲ ਦੇ ਉੱਤੇ ਉਤਰੂਗੀ ਮੈਨੂੰ ਇਸ ਸਾਲ ਪੈਟ ਜੱਟੋ ਜੈਤ ਕੀਤੀ ਹੈ 40 ਸਾਲ ਪਰ ਅਜੇ ਤੱਕ ਪੈਟ ਸਿਕ ਫਾਰਮ ਨੋ ਸਬਮਿਟ ਨਹੀਂ ਸਕਿਆ ਕਿ ਸ਼ਾਇਦ ਪਰਦੇ ਸਮੇਂ ਤੱਕ ਵੀ ਮੈਂ ਸਿਕ ਫਾਰਮ ਦੇ ਬਾਰੇ ਜਾਣੀਆਂ ਰੋਕਾ ਮੈਨੂੰ ਸਬਮਿਟ ਨਹੀਂ ਆਈ ਸਾਡੀ ਫਾਰਮ ਦੀ ਇੱਕ ਦੁਆਰ ਤੇ ਬਸਰਮਾਨ ਨੂੰ ਦੱਤੀ ਦੁਆਰ ਤੇ ਪਰ ਜੇ ਤੋ ਅਸੀ ਦੱਤੀ ਪਾ ਕੇ ਤੇ

ਆਟਰਬਿਊਟ ਜਾਂ ਪ੍ਰੈਸ ਦੀ ਮੋਦੀ ਤੇ ਭਾਜਪਾ ਤੇ ਆਰਐਸਐਸ ਦੀ ਪਾਲਿਸੀ ਹੈ ਕਿ ਜਿਹੜੇ ਸਿੱਖ ਆਜ਼ਾਦੀ ਮੰਗਦੇ ਐ ਬੇਸ਼ੱਕ ਇਥੇ ਹਿੰਦੁਸਤਾਨ ਛੋੜ ਬੇਸ਼ੱਕ ਭਾਰਤ ਛੋੜ ਉਹਨਾਂ ਨੂੰ ਗੋਲੀ ਮਾਰ ਕੇ ਬਾਹਰ ਦਿੱਤਾ ਜਾਵੇ ਇਸ ਪਾਲਿਸੀ ਦੇ ਮਤਲਬ ਕੈਨੇਡਾ ਦੇ ਵਿੱਚ ਚੱਲਣ ਚੱਲਣ ਨੂੰ ਮਲਖ ਨੂੰ ਸ਼ਕਦੂਲ ਸਿੰਘ ਨੂੰ ਪਤਾਰੀਆਂ ਦੇ ਵਿੱਚ ਖੱਡੇ ਨੂੰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਰੋਟੇ ਨੂੰ ਤਤਲ ਕੀਤਾ ਗਿਆ ਹੈ ਸੈਸ਼ਨੇਟ ਕੀਤਾ ਗਿਆ ਹੈ ਹਰਿਆਣੇ ਦੇ ਵਿੱਚ ਦੀਪਕ ਸਿੰਘ ਸਿੱਧੂ ਨੂੰ ਕਰਤਾ ਹੈ ਔਰ ਪੰਜਾਬ ਦੇ ਵਿੱਚ ਗੁਰਸੇਵਾਲ ਨੂੰ ਕਰ ਦਿੱਤਾ ਹੈ ਇਹਦੇ ਬਾਰੇ ਕੋਈ ਗੱਲ ਨਹੀਂ ਕਰਦਾ ਕਾਂਗਰਸ ਦੀ ਜੇ ਬਾਦਪਾਈ ਦੇਖਿਆ ਸੀ ਬ੍ਰੂਸਟਾਰ ਇੰਦਰਾ ਗਾਂਧੀ ਦਾ ਇੰਦਰਾ ਗਾਂਧੀ ਦੁਰਗਾ ਮਾਤਾ ਹੈ ਅਦਵਾਨੀ ਨੇ ਕਿਹਾ ਕਿ 6 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀ ਔਰ ਜਿਹੜੀ ਪਾਲਿਸੀ ਹੈ ਭਾਜਪਾ ਆਰਐਸਐਸ ਦੀ ਜਿਹੜੇ ਸਿੱਖਾਂ ਨੂੰ ਬਾਹਰ ਤੇ ਅੰਦਰ ਕਤਲ ਕਰ ਰਹੀ ਹੈ ਸੈਟਲਾਈਟ ਕਰ ਰਹੀ ਹੈ ਉਹਦੇ ਬਾਰੇ ਕਾਂਗਰਸ ਚੁੱਪ ਹੈ ਜੋ ਕਰਕੇ ਹਿੰਦੂ ਸੰਘ ਹੈ ਕਿ ਜਿਹੜੀ ਵੀ ਸਰਕਾਰ ਦਿੱਲੀ ਦੇ ਵਿੱਚ ਕੀਤੀ ਹੈ ਉਹ ਹਿੰਦੂਛਾਲਾਤ ਦੀ ਦਰਜਬੰਦੀ ਕਰਦੀ ਹੈ ਜੇ ਦਰਜਬੰਦੀ ਕਰਦੀ ਹੈ ਕਾਂਗਰਸ ਨੇ ਵੀ ਨਹੀਂ ਖੰਡਨ ਕੀਤਾ ਕਿ ਸਿੱਖਾਂ ਨੂੰ ਬਾਹਰ ਤੇ ਅਕਸਰ ਪਾਰਿਆ ਜਾਂਦਾ ਜਦੋਂ ਮੈਂ ਪਾਰਲੀਮੈਂਟ ਸੀਗਾ ਮੈਂ ਸੋਗੀਆਂ ਘੰਟੀ ਨੂੰ ਜਾ ਕੇ ਮਿਲਿਆ ਮੈਂ ਕਿਹਾ ਇਹ ਤੁਸੀਂ ਵਿਰੋਧੀ ਧਿਰੋਂ ਬੋਲੋ ਸਾਰੇ ਸਿਆਣੇ ਕਾਂਗਰਸੀ ਨੇ ਮટો ਲਾਭੇ ਦੇ ਗਿਆ ਔਰ ਉਹ ਫਿਰ ਨਾ ਬਾਦ ਸਾਹਿਬ ਤੁਸੀਂ ਮੱਥਾ ਨਾ ਮਾਰੋ ਇਹ ਜਿਹੜੇ ਸਿੱਖਾਂ ਦੇ ਕਤਲ ਹੋ ਰਹੀ ਹੈ ਬੀਜੇਪੀ ਆਰਐਸਐਸ ਬੋਲੋ ਕਿ ਸਾਡੇ ਇਤਿਹਾਸਿਕ ਕੌਮੀ ਪਾਲਿਸੀ ਹੈ پر جی ہوں سکھ سمجھ ہی نہ تو ہوں تو اب بولی جانا دل خالسا نے بولی جانا اسی بولی ہے اخیر تک بولی جانا گے پر قدو ساری سکھ قوم نو سمجھ آؤ گی اے میں مینو نہیں پتا میں گسے بھی ہوں نراش بھی ہیں میں ماجے کا ایم پی جدو میں ایم سی ਇਹ ਤੇ ਹਰੇਕ ਘਰ ਦੇ ਵਿੱਚ ਕੋਤਾ ਹੁੰਦਾ ਸੀਗਾ ਬੇਸਤ ਅਮੀਰ ਜੀਬੀਦਾਰ ਸੀ ਬੇਸਤ ਗਰੀਬ ਸੀ ਉਹ ਆਪਣੀਆਂ ਚੀਜ਼ਾਂ ਛੋੜੇ 호텔 ਦੇ ਉੱਤੇ ਛੋੜਦਾ ਸੀ ਆਪਾਂ ਕਹਿੰਦੇ ਆ ਕੋਤਾ ਬੇਫਕੂਫ ਹੁੰਦਾ ਹੈ ਗਲੇ ਫੁੰਦਾ ਹੈ ਪਰ ਇੱਟਾ ਸਿਆਣਾ ਜਾਨਵਰ ਮੈਂ ਨਹੀਂ ਦੇਖਿਆ جے کھوتا کسے وٹ تو جاندہ ٹھیٹا کھا کے ڈگ پھر وہ وٹ دیرا اگے نہیں پہندہ ان جے کھوتا جتھے وٹ تے ڈگ جے وہ رو وہ را تے نہیں پہندہ پھر پتہ نہیں سکھ کام قدو راج اتھے پہو ਦੇ ਸਦੋਂ ਉੱਤੇ ਵਰਗਣ ਸਿਆਰਫ ਕਰੂਗੀ